ਪਹਿਲਾਂ ਤਾਂ ਕਹਿੰਦੇ ਸੀ ਨਾ ਤੂੰ ਰਾਜ਼ ਹੀ ਨਹੀਂ ਕਰਨਾ ਆਉਂਦਾ ਇਹਨਾਂ ਨੂੰ ਤਾਂ ਚੱਲਣੀ ਹੀ ਨਹੀਂ ਸਰਕਾਰ ਫਿਰ ਕਹਿੰਦੇ ਸਾਲ ਨਹੀਂ ਚੱਲਣੀ ਫਿਰ ਕਹਿਣ ਲੱਗੇ 2 ਸਾਲ ਨਹੀਂ ਕੱਢ ਦੇ ਫਿਰ ਤਿੰਨ ਪਿਆਗੇ ਹੁਣ ਪੌਣੇ ਚਾਰ ਹੋ ਗਏ ਹੁਣ 27 ਤੇ ਆ ਗਏ ਵਾਰੀਆਂ ਲਾਉਣ ਆਏ ਹੋਂ ਇੱਥੇ ਪਰਿਵਾਰੀ ਥੋਡੀਆਂ ਵਾਰੀਆਂ ਆਈਆਂ ਨੇ ਥੋਡੀਆਂ ਵਾਰੀਆਂ ਦੇ ਪੱਟੇ ਤਾਂ ਹੁਣ ਤੱਕ ਰਾਸ ਨਹੀਂ ਆਏ ਇਹ ਕੋਣ ਹੈ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ ਵੋਟਾਂ ਵੇਲੇ ਆ ਜਾਂਦੇ ਆ ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਵਿਆਹਾਂ ਚ ਲੈਣ ਦੇ ਨਾਲੇ ਸੂਟਾਂ ਵਰਗ ਹੈ ਪਹਿਲਾਂ ਤਾਂ ਇਹ ਕਹਿੰਦੇ ਸੀ ਨਾ ਤੋ ਰਾਜ਼ ਹੀ ਨਹੀਂ ਕਰਨਾ ਹੁੰਦਾ ਇਹਨਾਂ ਨੂੰ ਤਾਂ ਚੱਲਣੀ ਨਹੀਂ ਸਰਕਾਰ ਫਿਰ ਕਹਿੰਦੇ ਸਾਲ ਨਹੀਂ ਚੱਲਣੀ ਫਿਰ ਕਹਿਣ ਲੱਗੇ 2 ਸਾਲ ਨਹੀਂ ਕੱਟਦੇ ਫਿਰ ਤਿੰਨ ਤੇ ਆ ਗਏ ਹੁਣ ਪੌਣੇ ਚਾਰ ਹੋ ਗਏ ਹੁਣ 27 ਤੇ ਆ ਗਏ ਐਂ 32 ਤੇ ਆਉਣਗੇ ਐਂ 37 ਤੇ ਆਉਣਗੇ ਐਂ ਆਉਣਗੇ ਤਾਂ ਕੋਈ ਏਜੰਡਾ ਨਹੀਂ ਕੋਈ ਕੋਈ ਵਿਰੋਧੀ ਪਾਰਟੀ ਨੇ ਕੋਈ ਏਜੰਡਾ ਦਿੱਤਾ ਵੀ ਅਸੀਂ ਪੰਜਾਬ ਨੂੰ ਐਂ ਠੀਕ ਕਰਾਂਗੇ ਆ ਸਾਡੇ ਕੋਲ ਰੋਡ ਮੈਪ ਹੈ ਨਾ ਸਿੱਧੇ ਕਹਿੰਦੇ ਸਾਡੀ ਵਾਰੀ ਆ ਲੈਣ ਦੇਓ ਭਗਵਾਨ ਤੁਮਾਨ ਦੀ ਗਰਦਨ 'ਚ ਰੱਸਾ ਪਾਵਾਂਗੇ ਆਹੀ ਮੁੱਦਾ ਰਹਿ ਗਿਆ ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੇ ਵਾਰੀ ਯਾਰ ਪੰਜਾਬ ਨੂੰ ਸਮਝਦੇ ਕੀ ਹੋ ਕੋਈ ਵਾਰੀਆਂ ਲਾਉਣ ਆਇਓ ਇੱਥੇ ਬੜੀ ਵਾਰੀ ਥੋਡੀਆਂ ਵਾਰੀਆਂ ਆਈਆਂ ਨੇ ਥੋਡੀਆਂ ਵਾਰੀਆਂ ਦੇ ਪੱਤੇ ਤਾਂ ਹੁਣ ਤੱਕ ਰਾਸ ਨਹੀਂ ਆਏ ਤੁਹਾਡੇ ਬੀਜੇ ਹੋਏ ਕੰਡੇ ਚੁਗੀ ਜਾਂਦੇ ਆ ਕਿਹੜੀਆਂ ਵਾਰੀਆਂ ਦੀ ਗੱਲ ਕਰਦੇ ਹੋ ਇਹ ਕੋਣ ਹੈ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ ਕਦੋਂ ਫੇਰ ਆ ਗਏ ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂ ਖਾਂਦੀ ਰਹੀ ਚੂਹੇ ਟੁਕਦੇ ਰਹੇ ਢੂੜ ਜੰਮ ਗਈ ਹੁਣ ਐ ਛਾੜ ਲਿਆ ਕਹਿੰਦੇ ਵੋਟਾਂ ਆ ਗਈਆਂ ਪੰਜਾਬ ਦਾ ਏਜੰਡਾ ਛਾੜ ਲਓ ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆਗੇ ਰਾਜਨੀਤੀ ਜਦੋਂ ਮਰਜ਼ੀ ਚੱਲੇ ਗਏ ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ ਨਭ요 ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਣਾ ਮੈਂ ਕਿਹੜਾ ਰਿਸ਼ਵਤ ਖੋਰੀ ਕਰਦਾ ਤੇ ਗੁਜ਼ਾਰਿਆਂ ਵਾਸਤੇ ਆਇਓ ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ ਨਾਲੇ ਲੋਕਾਂ ਚ ਰਾਜਨੀਤੀ ਦੀ ਕੋਈ ਸੇਵਾ ਕਰਨੀ ਆ ਇਦਾਂ ਨਹੀਂ ਚੱਲਣਾ ਕੰਮ ਆਓ ਮੈਂ ਕਹਿੰਦਾ ਆਓ ਚੰਗੇ ਬੰਦੇ ਨੂੰ ਆਉਣਾ ਚਾਹੀਦਾ ਆਓ ਪਰ ਇੱਥੇ ਰੋ ਨਾ ਖੜੋ ਲੋਕਾਂ ਨਾਲ ਵੋਟਾਂ ਵੇਲੇ ਆ ਜਾਨੇ ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਵਿਆਹਾਂ ਚ ਲੈਣ ਦੇ ਨਾਲੇ ਸੂਟਾਂ ਵਰਗਾ ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ ਇੱਕ ਵਾਰੀ ਆਪਣੇ ਕੋਲੇ ਆ ਗਿਆ ਆਪਾਂ ਕਹਿੰਨਾ ਤਿੰਨ ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਚਾੜ ਦੇਾਂਗੇ ਅਹੀਂ ਤੋ ਰੇ ਫਿਰਦਾ ਰਹਿੰਦਾ ਲਫਾਫਿਆਂ ਚ ਕੋਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਚਾੜ ਦੇਾਂਗੇ ਹੁ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰ ਲਫਾਫੇ ਚੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸ ਲਫਾਫੇ ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੁਣ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ ਇਹਨਾਂ ਦੇ ਤਰੱਥਲੀ ਮਾ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ ਇਹਨਾਂ ਦਾ ਆਜੰਡਾ ਬਸ ਹੋਰ ਕੋਈ ਆਜੰਡਾ ਨਹੀਂ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ ਕੀ ਬਣਨਾ ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੀ ਤੋਂ ਮੰਗੋਗੇ